ਤਾਂ ਪੰਜਾਬ ਦੇ ਵਿੱਚ ਨਸ਼ਾ ਵਿਰੁੱਧ ਜੰਗ ਦੇ ਹਿੱਸੇ ਵਜੋਂ ਅੱਜ ਸੂਬੇ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਧ ਦੇ ਵਿਧਾਨ ਸਭਾ ਹਲਕਾ ਖੰਨਾ ਦੇ ਵਿੱਚ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ। ਤਾਂ ਮੀਟ ਮਾਰਕੀਟ ਵਿੱਚ ਛੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਉਣ ਤੋਂ ਬਾਅਦ ਮੰਤਰੀ ਸੌਂਧ ਨੇ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਨੂੰ ਸ਼ਾਬਾਸ਼ੀ ਦਿੱਤੀ ਹੈ। ਮੰਤਰੀ ਨੇ ਕਿਹਾ ਕਿ ਇਹ ਨਸ਼ਾ ਵਿਰੁੱਧ ਮੁਹਿੰਮ ਦਾ ਸ਼ੁਰੂਆਤੀ ਪੜਾਅ ਹੈ, ਸਰਕਾਰ ਭਵਿੱਖ ਦੇ ਵਿੱਚ ਹੋਰ ਵੀ ਸਖਤ ਫੈਸਲੇ ਲਵੇਗੀ। ਉਹਨਾਂ ਕਿਹਾ ਕਿ ਮੈਂ ਉਦੋਂ ਤੱਕ ਆਰਾਮ ਨਹੀਂ ਕਰਾਂਗਾ ਜਦੋਂ ਤੱਕ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਬਣਾ ਦਿੰਦਾ। ਕੈਬਨਿਟ ਮੰਤਰੀ ਸੌਂਧ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਨਸ਼ਾ ਤਸਕਰੀ ਦੇ ਨਾਲ ਬਰਬਾਦ ਕੀਤਾ ਹੈ ਤੇ ਫਿਰ ਬੱਚਿਆਂ ਦੇ ਖੂਨ ਦੇ ਨਾਲ ਵਸੀਅਤ ਲਿਖ ਕੇ ਜਾਇਦਾਦਾਂ ਹਾਸਲ ਕੀਤੀਆਂ ਨੇ, ਉਹ ਜਾਇਦਾਦ ਹੁਣ ਛੱਡੀ ਨਹੀਂ ਜਾਵੇਗੀ। ਮਾਨ ਦੇ ਨਿਰਦੇਸ਼ਾਂ ਤੇ ਬੁਲਡੋਜ਼ਰ ਕਾਰਵਾਈ ਜਾਰੀ ਤਾਂ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਗੈਰ ਕਾਨੂੰਨੀ ਜਾਇਦਾਦਾਂ ਦੀ ਪਹਿਚਾਣ ਕਰ ਰਿਹਾ ਹੈ ਤਾਂ ਤੇ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਕੋਈ ਵੀ ਪਾਪ ਦੀ ਕਮਾਈ ਦੇ ਨਾਲ ਜਾਇਦਾਦ ਇਕੱਠੀ ਨਹੀਂ ਕਰ ਸਕੇਗਾ। ਮਾਨ ਸਰਕਾਰ ਨੇ ਤਿੰਨ ਮਹੀਨਿਆਂ 'ਚ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਪ੍ਰਣ ਲਿੱਤਾ ਹੈ ਤੇ ਹਰ ਛੋਟਾ ਅਤੇ ਵੱਡਾ ਮਗਰਮੱਛ ਯਾਨੀ ਕਿ ਤਸਕਰ ਸਲਾਖਾਂ ਪਿੱਛੇ ਹੋਵੇਗਾ।
ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਜਿਹੜੀ ਕਿ ਬਹੁਤ ਵੱਡੇ ਲੈਵਲ ਤੇ ਅਸੀਂ ਜਿਹਦੀ ਸ਼ੁਰੂਆਤ ਕੀਤੀ ਹੈ। ਔਰ ਤੁਸੀਂ ਦੇਖਿਆ ਹੋਊਗਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਜਿੱਡੇ ਜਿੱਡੇ ਨਸ਼ੇ ਦੇ ਸੌਦਾਗਰ ਸਮਗਲਰ ਨੇ, ਨਾਲ ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈਆਂ ਹੋ ਰਹੀਆਂ, ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾ ਰਹੀ ਹੈ, ਤੇ ਨਾਲ ਹੀ ਇਹਦੇ ਨਾਲ ਨਾਲ ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਿਹੜੀ ਇਹਨਾਂ ਨੇ ਪਾਪਾਂ ਦੀ ਕਮਾਈ ਦੇ ਨਾਲ, ਬੱਚਿਆਂ ਦੇ ਖੂਨ ਦੇ ਨਾਲ ਲਿਖੀਆਂ ਹੋਈਆਂ ਜਿਹੜੀਆਂ ਵਸੀਅਤਾਂ ਕਰਾਈਆਂ ਨੇ, ਇੱਟਾਂ ਲਾਈਆਂ ਨੇ, ਉਹ ਉਹ ਛੱਡਾਂਗੇ ਨਹੀਂ। ਉਹਨਾਂ ਨੂੰ ਵੀ ਅਸੀਂ ਜਾਣੀ ਕਿ ਇਸੇ ਤਰੀਕੇ ਨਾਲ ਜਿਹੜੀ ਨਜਾਇਜ਼ ਬਿਲਡਿੰਗਾਂ ਹੋਣਗੀਆਂ ਢਾਵਾਂਗੇ।
ਨਸ਼ਾ ਸੌਦਾਗਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਕਿ ਸਰਕਾਰ ਵੱਲੋਂ?
ਜਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਬਸ ਦੋਏ ਗੱਲਾਂ ਨੇ। ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਉਹ ਦਿਨ ਦੂਰ ਨਹੀਂ ਕਿ ਤੁਹਾਡੇ ਤੁਸੀਂ ਇਹ ਜ਼ਿੰਦਗੀ 'ਚ ਪਛਤਾਓਗੇ ਕਿ ਕਿਹੜੀ ਉਹ ਘੜੀ ਸੀ ਜਿਸ ਘੜੀ ਦੇ ਵਿੱਚ ਅਸੀਂ ਇਹਦੇ ਤੋਂ ਜੇ ਟਲ ਜਾਂਦੇ ਤਾਂ ਚੰਗੇ ਰਹਿੰਦੇ।
ਅੱਛਾ, ਜਿਹੜੇ ਜਿਹੜੀ ਨੌਜਵਾਨੀ ਇਹ ਇਹ ਚੀਜ਼ ਚੱਕਰਾਂ 'ਚ ਪੈ ਗਈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਸਾਡੇ ਅੱਗੇ ਦੋ ਗੱਲਾਂ ਹੈ।
ਹਾਂਜੀ
ਜਿਹੜੀ ਨੌਜਵਾਨੀ ਇਸ ਦੀ ਆਦੀ ਹੋ ਗਈ, ਉਹਨੂੰ ਬਚਾਉਣਾ, ਸਰਕਾਰ ਦੇ ਰੀਹੈਬਿਲੀਟੇਸ਼ਨ ਸੈਂਟਰ ਨੇ ਜਿਹੜੇ, ਓਟ ਕਲੀਨਿਕ ਨੇ ਜਿਹੜੇ, ਇਸ ਤੋਂ ਇਲਾਵਾ ਸਾਡੇ ਜਿਹੜੇ ਆਪਣੇ ਨਸ਼ਾ ਛਡਾਊ ਕੇਂਦਰ ਨੇ, ਉਹਦੇ ਵਿੱਚ ਪ੍ਰੋਪਰਲੀ ਛੇ ਜ਼ਿਲ੍ਹਿਆਂ ਨੂੰ ਮੈਂ ਮੋਨੀਟਰ ਕਰ ਰਿਹਾ, ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ, ਤੇ ਉਹ ਅਸੀਂ ਅੱਜ ਵੀ ਮੈਂ ਮਲੇਰਕੋਟਲੇ ਜਾਣਾ।
ਹਾਂਜੀ ਹਾਂਜੀ।
ਸੋ ਉਹਦੇ ਵਿੱਚ ਕੀ ਹੈ ਕਿ ਅਸੀਂ ਹਰ ਤਰ੍ਹਾਂ ਦੀ ਜਿਹੜੀ ਮੈਡੀਸਨ ਉਹ ਸਾਡੇ ਕੋਲ ਉੱਥੇ ਅਵੇਲੇਬਲ ਹੈ, ਹਰ ਤਰ੍ਹਾਂ ਦੇ ਸਾਡੇ ਕੋਲ ਉੱਥੇ ਮਤਲਬ ਫੈਸਿਲਿਟੀ ਅਵੇਲੇਬਲ ਹੈ, ਵੇਕੈਂਟ ਬੈੱਡਸ ਅਵੇਲੇਬਲ ਨੇ, ਕਿਉਂਕਿ ਜਦੋਂ ਨਸ਼ੇ ਦੀ ਸਪਲਾਈ ਲਾਈਨ ਟੁੱਟਦੀ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਜਿਹੜੇ ਬੱਚਿਆਂ ਨੂੰ ਤੋੜ ਲੱਗਦੀ ਹੈ ਤਾਂ ਉਹਨਾਂ ਨੂੰ ਸੰਭਾਲਣਾ ਜ਼ਰੂਰੀ ਹੈ। ਸੋ ਉਹਨਾਂ ਨੂੰ ਸੰਭਾਲਣ ਲਈ ਸਾਡੇ ਕੋਲ ਸਾਰੇ ਪੁਖਤਾ ਇੰਤਜ਼ਾਮ ਨੇ। ਤੇ ਇਸ ਤੋਂ ਇਲਾਵਾ ਇਹ ਸਪਲਾਈ ਲਾਈਨ ਤੋੜਨ ਤੋਂ ਲੈ ਕੇ ਥੱਲੇ ਤੋਂ ਲੈ ਕੇ ਉੱਤੇ ਤੱਕ, ਛੋਟੀ ਤੋਂ ਲੈ ਕੇ ਜਿੰਨੀ ਬੜੀ ਮੱਛੀ ਬੈਠੀ ਹੈ, ਉਹਨਾਂ ਨੂੰ ਛੱਡਾਂਗੇ ਨਹੀਂ, ਉਹਨਾਂ ਨੂੰ ਹੁਣ ਖਦੇੜ ਕੇ ਖਤਮ ਕਰ ਦਿਆਂਗੇ।